ਆਓ ਜੀ, ਜੀ ਆਇਆਂ ਨੂੰ। ਅੱਜ ਅਸੀਂ ਖੜ੍ਹੇ ਹਾਂ ਪਿੰਡ ਬੀਰੋਕੇ ਕਲਾਂ, ਸਾਡੇ ਨਾਲ ਨੇ ਸਰਦਾਰ ਬੂਟਾ ਸਿੰਘ ਜੀ। ਅੱਜ ਅਸੀਂ ਇਹਨਾਂ ਤੋਂ ਜਾਣਕਾਰੀ ਲੈ ਰਹੇ ਹਾਂ। ਇਹਨਾਂ ਨੇ ਆਪਣੇ ਘਰ ਇੱਕ ਵੱਖਰੀ ਤਰ੍ਹਾਂ ਦਾ ਫਰਸ਼ ਲਾਇਆ ਹੈ। ਇਹਨਾਂ ਤੋਂ ਪੂਰੀ ਜਾਣਕਾਰੀ ਲੈ ਰਹੇ ਹਾਂ। ਇਹ ਟਾਈਲਾਂ ਦਾ ਲੱਗਿਆ ਹੋਇਆ ਫਰਸ਼ ਹੈ ਤੇ ਦੇਖੋ ਪੂਰੀ ਵੀਡੀਓ, ਤੁਹਾਨੂੰ ਕਿਵੇਂ ਲੱਗੀ, ਕਿਵੇਂ ਲੱਗਿਆ ਇਹ ਫਰਸ਼।
ਬੂਟਾ ਸਿੰਘ ਜੀ, ਇਹ ਆਪਾਂ ਟਾਇਲ ਸਪੈਸ਼ਲ ਲਿਆਂਦੀ ਹੈ ਕੋਈ ਕਿ ਆਮ ਹੀ ਟਾਇਲ ਹੈ ਜੀ?
ਇਹ ਆਮ ਟਾਇਲ ਹੈ।
ਅੱਛਾ, ਆਮ ਹੀ ਟਾਇਲ ਹੈ ਜਿਹੜੀ ਆਮ ਹੀ ਭੱਠੇ ਤੋਂ ਆਪਾਂ ਨੂੰ ਮਿਲ ਜਾਂਦੀ ਹੈ ਜੀ।
ਆਮ ਭੱਠੇ ਤੋਂ ਉਹੀ ਟਾਇਲ ਆਮ ਹੈ।
ਠੀਕ ਹੈ ਜੀ। ਤੇ ਇਹ ਤੁਹਾਨੂੰ ਆਈਡੀਆ ਕਿੱਥੋਂ ਆਇਆ ਜੀ ਵੀ ਇਹ ਲੋਕ ਤਾਂ ਦੂਜਾ ਪੱਥਰ ਲਵਾਉਂਦੇ ਨੇ ਜਾਂ ਆਪਣੀ ਫਰੋ ਟਾਇਲ ਲਵਾਉਂਦੇ ਨੇ, ਤੁਹਾਨੂੰ ਇਹ ਕਿਵੇਂ ਲੱਗਿਆ ਵਧੀਆ ਸੌਦਾ?
ਇਹ ਅਸੀਂ ਇੱਕ ਦੋ ਦਾ ਵੀਡੀਓ ਦੇਖਿਆ।
ਅੱਛਾ ਜੀ।
ਬਾਕੀ ਅਸੀਂ ਮਿਸਤਰੀ ਦੀ ਸਲਾਹ ਲਈ ਵੀ ਕਿਹੜੀ ਸਸਤੀ ਪਊ ਤੇ ਕਾਮਯਾਬ ਰਹੂਗੀ।
ਅੱਛਾ ਜੀ। ਠੀਕ ਹੈ ਜੀ।
ਤੇ ਮਿਸਤਰੀ ਜੀ ਕਹਿੰਦੇ ਵੀ ਆਪਾਂ ਨੂੰ ਇਹ ਸਸਤੀ ਵੀ ਪੈਣੀ ਹੈ ਤੇ ਸੋਹਣੀ ਵੀ ਲੱਗਣੀ ਹੈ, ਬਾਕੀ ਤਿਲਕਣ ਤੁਲਕਣ ਦਾ ਫਾਇਦਾ ਇਹਦੇ, ਬੰਦਾ ਤਿਲਕਦਾ ਤੁਲਕਦਾ ਨਹੀਂਗਾ।
ਅੱਛਾ ਜੀ। ਤਿਲਕਦਾ ਨਹੀਂ ਬੰਦਾ। ਹਾਂ ਜੀ।
ਹਾਂ।
ਤੇ ਦੂਜੀ ਗੱਲ, ਲੱਗਿਆ ਵੀ ਬਹੁਤ ਸੋਹਣਾ ਲੱਗਦਾ ਜੀ, ਹਨਾ ਜੀ?
ਬਿਲਕੁਲ।
ਤੇ ਸਾਡੇ ਨਾਲ ਮਿਸਤਰੀ ਜੀ ਵੀ ਨੇ ਨਾਲ ਆਪਣੇ। ਆ ਜਾਓ ਜੀ ਮਿਸਤਰੀ ਜੀ। ਸਾਡੇ ਨਾਲ ਬਾਈ ਕਰਮਜੀਤ ਸਿੰਘ, ਸਤਿਗੁਰ ਸਿੰਘ ਹੋਰੀ ਵੀ ਨਾਲ ਹੀ ਨੇ ਸਾਡੇ ਮਿਸਤਰੀ। ਇਹ ਦਲੇਮਾ ਤੋਂ ਮਿਸਤਰੀ ਨੇ, ਆਪਣੇ ਨਾਲ ਲਾਗੀ ਪਿੰਡ ਆ ਦਲੇਮਾ, ਉੱਥੋਂ ਇਹ ਮਿਸਤਰੀ ਨੇ, ਬਹੁਤ ਮਸ਼ਹੂਰ ਮਿਸਤਰੀ ਨੇ, ਸਰਦਾਰ ਮੇਲਾ ਸਿੰਘ ਮਿਸਤਰੀ ਦੇ ਪੁੱਤਰ ਨੇ। ਇਹਨਾਂ ਨੇ ਇਹ ਕੰਮ ਕੀਤਾ ਸਾਰਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਇਹ ਜੀ ਤੁਸੀਂ ਇਹਦੇ ਬਾਰੇ ਥੋੜਾ ਤੁਸੀਂ ਵੀ ਦੱਸੋ ਵੀ ਇਹ ਕਿਵੇਂ ਵਧੀਆ ਰਹਿੰਦਾ ਆਪਣਾ ਫਰਸ਼, ਕੀ ਗੱਲਬਾਤ ਹੈ ਇਹ ਚ?
ਇਹ ਫਰਸ਼ ਬਈ ਸਾਰਿਆਂ ਨੂੰ ਵਧੀਆ ਹੈ।
ਅੱਛਾ ਜੀ।
ਬਾਕੀ ਜਿਹੜੀ ਟਾਇਲ ਹੈ ਇਹ ਇਹ ਆਪਣੇ ਆਮ ਭੱਠੇ ਤੋਂ ਹੀ ਮਿਲ ਜਾਂਦੀ ਹੈ।
ਹਾਂਜੀ। ਆਮ ਭੱਠੇ ਤੋਂ ਮਿਲ ਜਾਂਦੀ ਹੈ ਜੀ।
ਹਾਂ।
ਠੀਕ ਹੈ ਜੀ।
ਇਹਦਾ ਕੋਈ ਉਹ ਨਹੀਂ ਹੈਗਾ ਵੀ ਟਾਇਲ ਆਪਣੇ ਸਪੈਸ਼ਲ ਲਿਆਉਣੀ ਹੈ।
ਹਾਂ, ਇਹ ਗੱਲ ਜ਼ਰੂਰ ਹੈ ਜੀ, ਕੋਈ ਬੰਦੇ ਆਪਾਂ ਨੂੰ ਵਿੱਚ ਪੁੱਛਦੇ ਰਹਿੰਦੇ ਨੇ ਵੀ ਇਹ ਟਾਇਲ ਸਪੈਸ਼ਲ ਲਿਆਂਦੀ ਹੈ ਕਿਤੋਂ ਜਾਂ।
ਨਾ ਨਾ, ਸਪੈਸ਼ਲ ਦਾ ਕੋਈ ਡੱਕਾ ਨਹੀਂ ਬਾਈ, ਬਸ ਇਹ ਭੱਠੇ ਤੇ ਜਾ ਕੇ ਦੇਖ ਕੇ ਲਿਆ ਬਈ।
ਠੀਕ ਹੈ ਜੀ। ਮਤਲਬ
ਜਿਹੜਾ ਆਪਾਂ ਨੂੰ ਚੱਠਾ ਸਾਫ਼ ਲੱਗਦਾ ਉਹਦੇ ਵਿੱਚੋਂ ਚੱਕ ਲੇ।
ਮਤਲਬ ਆਪਾਂ ਛਾਂਟੀ ਕਰਕੇ ਆਪਦੀ ਦੇਖ ਕੇ ਨੁਕਰਾਂ ਨਕਰਾਂ ਭੁਰੀਆਂ ਵਾਲੇ ਤੋਂ ਬਿਨਾਂ।
ਹਾਂ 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 ਬਈ, ਇਹ ਆਮ ਟੈਲੀ ਲਾਈ ਹੋਈ ਆਪਣੀ, ਇਹਦੇ ਵਿੱਚ ਕੋਈ ਸਪੈਸ਼ਲ ਦਾ ਕੋਈ ਡੱਕਾ ਨਹੀਂ ਹੈਗਾ ਆਪਾਂ ਨੂੰ।
ਠੀਕ ਹੈ ਜੀ। ਆਮ ਟਾਇਲ ਹੀ ਲਾਈ ਹੈ ਜੀ। ਅੱਛਾ ਜੀ।
ਹਾਂਜੀ।
ਤੇ ਇੱਕ ਮਿਸਤਰੀ, ਇਹ ਥੱਲੇ ਤੁਸੀਂ ਸੀਮੈਂਟ ਚ ਲਾਈ ਹੈ ਜਾਂ ਗਾਰੇ 'ਚ ਮਿੱਟੀ 'ਚ ਹੀ ਲਾਈ ਹੈ ਜੀ ਇਹ?
ਨਾ ਥੱਲੇ ਬਈ ਗਾਰੇ ਚ ਲਾਈ ਹੈ।
ਅੱਛਾ, ਗਾਰੇ 'ਚ ਹੀ ਲਾਈ ਹੈ ਜੀ ਆਮ।
ਹਾਂ, ਗਾਰੇ ਚ ਲਾ ਕੇ ਨਾ ਅੱਧਾ ਇੰਚੀ ਆਪਣੇ ਕਾਲਾ ਸੀਮਿੰਟ ਪਾਤਾ ਘੋਲੂਆ, ਤੇ ਇਸ ਤੋਂ ਬਾਅਦ ਅੱਧਾ ਇੰਚੀ ਆਪਣੇ ਚਿੱਟਾ ਸੀਮਿੰਟ ਪਾਤਾ ਤੇ ਜੀਰਾ ਪਾ ਕੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦੀ ਰਗੜਾਈ ਤੋਂ ਦੂ- ਮਤਲਬ ਆਪਾਂ ਜੇ ਰਗੜਾਈ ਕਰਾ ਕੇ ਦੂਜੇ ਫਰਸ਼ ਨਾਲ ਆਪਾਂ ਇਹਦੀ ਮੈਚ ਕਰੀਏ ਵੀ ਉਹਦੇ ਨਾਲੋਂ ਮਹਿੰਗਾ ਪੈਂਦਾ ਕਿ ਇਹ ਸਸਤਾ?
ਨਾ ਸਸਤਾ ਪੈਂਦਾ ਬਈ, ਸਸਤਾ ਪੈਂਦਾ ਬਈ।
ਅੱਛਾ, ਉਹਦੇ ਨਾਲ ਸਸਤਾ ਪੈਂਦਾ ਜੀ।
ਹਾਂ
ਤੇ ਸਸਤਾ ਪੈਂਦਾ, ਦੇਖਣ 'ਚ ਵੀ ਵਧੀਆ ਲੱਗਦਾ ਹੈ ਜੀ।
ਹਾਂ ਹਾਂ, ਹਲੇ ਤਾਂ ਬਈ ਇਹਦੇ ਉੱਤੇ ਪਾਲਸ ਵੀ ਨਹੀਂ ਹੋਈ, ਜੇ ਆਪਣੇ ਪਾਲਸ ਕਰਨੀ ਹੋਵੇ ਥੋੜੀ ਬਹੁਤੀ ਇਹ ਤੋਂ ਵੱਧ ਹੋਰ ਚਮਕੂ ਇਹ।
ਅੱਛਾ ਜੀ। ਅੱਛਾ ਜੀ, ਮਤਲਬ ਪਾਲਸ਼ ਇਹਦੇ ਉੱਤੇ ਹੋਰ ਕੋਈ ਚੜ ਜਾਂਦੀ ਹੈ ਜੀ।
ਹਾਂ ਹਾਂ, ਉਹਦੇ ਨਾਲ ਥੋੜੀ ਤਿਲਕਣ ਹੋ ਜਾਂਦੀ ਹੈ, ਆਹ ਚੱਕਰ ਹੈ।
ਅੱਛਾ, ਤਿਲਕਣ ਹੋ ਜਾਂਦੀ ਹੈ ਫਿਰ, ਤਿਲਕਣ ਤੋਂ ਤਾਂ ਐਂ ਸੋਹਣਾ ਲੱਗਦਾ ਜੀ ਇਸ ਤਰ੍ਹਾਂ ਵੀ।
ਹਾਂ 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 ਬਈ।
ਠੀਕ ਹੈ ਜੀ। ਇੱਕ ਆਪਾਂ ਮਿਸਤਰੀ ਦਾ ਕੰਟੈਕਟ ਨੰਬਰ ਵੀ ਨਾਲ ਦੇਵਾਂਗੇ। ਮਿਸਤਰੀ ਮੇਲਾ ਸਿੰਘ ਦੇ ਸੁਪੁੱਤਰ ਨੇ ਇਹ ਦਲੇਮਾ ਤੋਂ। ਤੁਹਾਡਾ ਨੰਬਰ ਮਾੜਾ ਜਿਹਾ ਬੋਲ ਦਿਓ ਜੀ, ਕਿੰਨਾ ਨੰਬਰ ਹੈ ਤੁਹਾਡਾ?
ਇਕਿਆਸੀ ਚਾਰ ਸੌ ਅਠਾਹਠ ਬਈ, ਬਾਹਠ ਨੌ ਸੌ ਇਕਤਾਲੀ, ਅਠਾਹਠ ਬਾਹਠ ਨੌ ਸੌ ਇਕਤਾਲੀ, ਪਿੰਡ ਦਲੇਮਾ ਬਈ।
ਅੱਛਾ ਜੀ। ਇਕਿਆਸੀ ਚਾਰ ਸੌ, ਹਾਂਜੀ। ਅੱਛਾ ਜੀ। ਪਿੰਡ ਦਲੇਮਾ। ਪਿੱਛੇ ਤੁਸੀਂ ਦਰਸ਼ਕ ਵੀਰੋ ਦੇਖ ਰਹੇ ਹੋ ਕੋਠੀ ਬਣਾਈ ਹੋਈ ਵੀ ਇਹੀ ਮਿਸਤਰੀਆਂ ਨੇ ਬਣਾਈ ਹੈ, ਬਹੁਤ ਸੋਹਣੀ ਕੋਠੀ ਬਣਾਈ ਹੈ। ਤੇ ਮਿਸਤਰੀ ਸਾਹਿਬ ਕਹਿੰਦੇ ਵੀ ਜੇ ਕੋਈ ਕੋਠੀ ਦਾ ਕੰਮ ਹੈ ਜਾਂ ਕੋਈ ਮਤਲਬ ਨਕਸ਼ੇ ਦਾ ਵੀ ਅਸੀਂ ਕਹਿੰਦੇ ਕੋਈ ਪੈਸਾ ਨਹੀਂ ਲੈਂਦੇ।
ਹਾਂ, ਵਿੱਚ ਹੀ ਟਾਇਲ ਬਾਈ, ਸਾਰਾ ਪੱਥਰ ਏ ਟੂ ਜ਼ੈਡ ਸਾਰਾ ਕੰਮ ਆਪਾਂ ਆਪ ਕਰ ਦਿਆਂਗੇ।
ਠੀਕ ਹੈ ਜੀ।
ਹਾਂ।
ਤੇ ਮਤਲਬ ਜੇ ਕੋਈ ਕਿਸੇ ਕੋਲੇ ਨਕਸ਼ਾ ਨਾ ਬਣਵਾਉਣਾ ਹੋਵੇ ਤਾਂ ਉਹਦਾ ਵੀ?
ਉਹ ਤਾਂ ਬਈ ਆਪਾਂ ਆਪ ਕਰ ਦਿੰਦੇ, ਉਹਦਾ ਕੋਈ ਪੈਸੇ ਪੂਸੇ ਨਹੀਂ ਲੈਂਦੇ ਹੈਗੇ ਵਿੱਚ ਆਪਾਂ।
ਅੱਛਾ, ਕੋਈ ਵੀ ਨਕਸ਼ਾ ਜੇ ਕਈ ਵਾਰੀ ਆਲਾ ਹੁਣ ਮੰਨ ਲਓ ਪੰਜਾਹ ਸੱਠ ਹਜ਼ਾਰ ਰੁਪਇਆ ਲੈ ਜਾਂਦੇ ਨਕਸ਼ਾ ਬਣਵਾਈ ਦਾ, ਵੀ ਮਿਸਤਰੀ ਸਾਹਿਬ ਕਹਿੰਦੇ ਵੀ ਅਸੀਂ ਨਕਸ਼ਾ ਵੀ ਆਪ ਹੀ ਤਿਆਰ ਕਰਕੇ ਦੇਵਾਂਗੇ ਤੈਨੂੰ।
ਹਾਂ, ਲੈਂਦੇ ਨੇ ਬਈ। ਹਾਂ ਬਈ, ਆਪਣਾ ਆਪ ਤਿਆਰ ਜਮਾ।
ਅੱਛਾ ਜੀ, ਕੋਈ ਉਹਦਾ ਕੋਈ ਐਕਸਟਰਾ ਪੈਸਾ ਤਾਂ ਨਹੀਂ ਲੈਂਦੇ ਜੀ?
ਹਾਂਜੀ। ਨਾ ਨਾ, ਉਹਦਾ ਕੋਈ ਪੈਸਾ ਨਹੀਂ ਬਈ।
ਉਹਦਾ ਕੋਈ ਪੈਸਾ ਨਹੀਂ ਲੈਂਦੇ, ਠੀਕ ਹੈ ਜੀ।
ਹਾਂਜੀ।
ਜੇ ਮਿਸਤਰੀ ਜੀ ਫਿਰ ਆਹ ਕਟਿੰਗ ਕਰਦੇ ਹੋ ਤੁਸੀਂ, ਇਹਦਾ ਤਾਂ ਬੜਾ ਟਾਈਮ ਲੱਗਦਾ ਹੋਊਗਾ ਜੀ।
ਹਾਂਜੀ। ਹਾਂ, ਟਾਈਮ ਤਾਂ ਇਹਦੇ ਬਹੁਤ ਲੱਗਦਾ ਜੀ।
ਫਿਰ ਦਿਹਾੜੀ ਤੁਸੀਂ ਮਤਲਬ ਇਹਦਾ ਠੇਕਾ ਕਰਦੇ ਹੋ ਜਾਂ ਦਿਹਾੜੀ ਤੇ ਕਰਦੇ ਹੋ ਜੀ ਇਹ ਕੰਮ?
ਇਹ ਦਿਹਾੜੀ ਤੇ ਵੀ ਕਰਦੇ ਨੇ, ਠੇਕੇ ਤੇ ਵੀ ਕਰਦੇ ਨੇ ਜੀ, ਜੇ ਮਰਜ਼ੀ ਵਾਲਾ ਕਰਾ ਲਈ ਜਿਵੇਂ ਹੋ ਜੀ।
ਅੱਛਾ ਜੀ। ਤੇ ਮਤਲਬ ਵੀ ਆਪਾਂ ਨੂੰ ਠੇਕੇ ਤੇ ਕਰਾਉਣ ਦੀ ਫਾਇਦਾ ਹੈ, ਤੁਸੀਂ ਤਾਂ ਫਿਰ ਇਹ ਤਾਂ ਆਹ ਦੇਖੋ ਜਿਵੇਂ ਹੁਣ ਆਹ ਬਰੀਕ ਨੇ, ਆਹ ਦੇਖੋ ਜੀ ਦਰਸ਼ਕੋ, ਆਹ ਨਿੱਕੇ ਨਿੱਕੇ ਕੱਟ ਕੇ ਲਾਈਆਂ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹਦਾ ਮਤਲਬ ਆਹ ਤੁਹਾਨੂੰ ਫੁੱਲ ਬਣਾਉਣ ਤੇ ਦੋ ਦਿਨ ਲੱਗ ਗਏ ਹੋਣੇ ਜੀ ਇੱਕ।
ਹਾਂਜੀ, ਦੋ ਦਿਨ ਖਾ ਗਈ ਇਕੱਲੀ ਗੋ- ਗੋਲ ਗੋਲ।
ਅੱਛਾ ਜੀ, ਇੱਕ ਫੁੱਲ ਬਣਾਉਣ ਤੇ ਦੋ ਦਿਨ ਲੱਗ ਗਏ।
ਹਾਂਜੀ, ਦੋ ਦਿਨ ਲੱਗ ਗਏ ਜੀ।
ਫਿਰ ਤਾਂ ਆਪਾਂ ਨੂੰ ਤਾਂ ਲੱਗਦਾ ਵੀ ਇਹੀ ਹੈ, ਸਾਨੂੰ ਤਾਂ ਇਹੀ ਲੱਗਦਾ ਵੀ ਠੇਕੇ ਤੇ ਫਾਇਦਾ ਜੀ।
ਹਾਂ ਹਾਂ, ਠੇਕੇ ਤੇ ਵੀ ਤੁਹਾਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ, ਅਸੀਂ ਆਪੀ ਕਰੀ ਜਾਂਦੇ ਰਹਿਣੇ ਜੀ, ਕਿੰਨੀ ਟਾਈਮ ਲੱਗ ਗਈ ਜੀ।
ਹਾਂ, ਤੁਸੀਂ ਆਪੀ ਕਰ- ਠੀਕ ਹੈ ਜੀ।
ਹਾਂਜੀ।
ਤੇ ਮਤਲਬ ਇਹਦੇ ਵਿੱਚ ਹੁਣ ਤੁਸੀਂ ਜਿਹੜਾ ਆਹ ਭਰਿਆ ਜੀ, ਇਹ ਕੱਲਾ ਮਸਾਲਾ ਹੈ ਕਿ ਇਹਦੇ ਵਿੱਚ ਜੀਰਾ ਵੀ ਭਰਿਆ ਜੀ ਵਿੱਚ ਰਲਾ ਕੇ?
ਹਾਂਜੀ। ਜੀਰਾ ਵੀ ਪਾਇਆ ਜੀ ਇਹ 'ਚ ਵਿੱਚ।
ਸੇ ਚਿੱਟਾ ਜੀਰਾ ਹੈ ਜੀ।
ਹਾਂ, ਜੀਰਾ ਜੀ, ਜੀਰਾ ਵਿੱਚ ਲੱਗ ਜੀ।
ਤੇ ਇਹ ਇਹ ਆਪਾਂ ਨੂੰ ਮਹਿੰਗਾ ਨਹੀਂ ਪੈਂਦਾ ਹੋਣਾ ਜੀ ਦੂਜੇ ਨੂੰ?
ਨਾ, ਮਹਿੰਗਾ ਨਹੀਂ ਪੈਂਦਾ ਜੀ, ਖਾਸ ਮਹਿੰਗਾ ਨਹੀਂ ਪੈਂਦਾ ਜੀ।
ਕੋਈ ਖਾਸ ਮਹਿੰਗਾ ਨਹੀਂ ਪੈਂਦਾ ਜੀ? ਠੀਕ ਹੈ ਜੀ। ਥੋੜਾ ਹੀ ਪੈਂਦਾ ਕਿ ਇਹ ਕਿੰਨਾ ਕੁ ਸਾਰੇ ਧੁਰ ਤੱਕ ਡੂੰਘਾ ਪੈਂਦਾ ਇਹ?
ਹਾਂਜੀ। ਨਾ, ਅੱਧਾ ਹੀ, ਥੱਲੇ ਵਿੱਚ ਕਾਲਾ ਮਸਾਲਾ ਪੈ ਜਾਂਦਾ ਨਹੀਂ।
ਅੱਛਾ ਜੀ, ਥੱਲੇ ਕਾਲਾ ਮਸਾਲਾ ਭਰ ਕੇ ਵੀ ਮਤਲਬ ਅੱਧਾ ਅੱਧਾ ਇੰਚ ਉੱਪਰ ਇਹ ਹੈ।
ਹਾਂ ਹਾਂਜੀ, ਥੱਲੇ ਥੋੜਾ ਥੋੜਾ ਇਹ ਪੈ ਜਾਂਦਾ ਜੀ ਤਾਂ। ਹਾਂ, ਉੱਪਰ ਇਹ ਪੈ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਹੋਰ ਕੋਈ ਜਾਣਕਾਰੀ ਤੁਸੀਂ ਦੇਣੀ ਚਾਹੁੰਦੇ ਹੋ ਇਹਦੇ ਵਾਸਤੇ ਜੀ ਕੋਈ ਵੀ ਇਹ?
ਹੋਰ ਆਏ ਜੀ, ਦੂਜਿਆਂ ਨੂੰ ਵਧੀਆ ਜੀ ਇਹ, ਜਿਵੇਂ ਲਾਓ ਟਾਇਲ ਹੋ ਗਈ ਜਾਂ ਹੋ ਗਈ।
ਠੀਕ ਹੈ ਜੀ।
ਹਾਂਜੀ, ਉਹਦੇ ਨਾਲ ਸਸਤਾ ਵੀ ਹੁੰਦਾ।
ਨਾਲੇ ਸਸਤਾ, ਨਾਲੇ ਮਤਲਬ ਅ, ਜਿਵੇਂ ਹੁਣ ਸਿਆਲ ਆਉਣਗੇ ਜੀ, ਧੁੰਦ ਪਊਗੀ ਤਾਂ ਬਾਹਰੇ ਤਿਲਕਣ ਨਹੀਂ ਹੁੰਦੀ, ਤਾਪਦਾ ਵੀ ਨਹੀਂ ਬਾਹਰੇ, ਤਿਲਕਣ ਨੂੰ ਹੀ ਨਹੀਂ ਹੁੰਦੀ।
ਹਾਂਜੀ। ਹਾਂਜੀ ਹਾਂਜੀ। ਹਾਂ, ਤਪਦਾ ਵੀ ਨਹੀਂ ਇਹ। ਹਾਂਜੀ ਹਾਂਜੀ। ਬਾਕੀ ਜਦੋਂ ਹੱਥ ਨੇ ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ ਨੇ, ਚਮਕਦਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਹਾਡਾ ਤੇ ਤੁਹਾਡਾ ਕੰਮ ਬਹੁਤ ਸੋਹਣਾ ਲੱਗਿਆ ਜੀ ਸਾਨੂੰ। ਜੇ ਕਿਸੇ ਨੇ ਕਰਾਉਣਾ ਹੋਇਆ, ਬਾਈ ਸਾਹਿਬ ਦਾ ਨੰਬਰ ਆਪਾਂ ਦੇਤਾ, ਸਕਰੀਨ ਤੇ ਵੀ ਚਲਾ ਦਿਆਂਗੇ ਤੇ ਤੁਹਾਨੂੰ ਫਰਸ਼ ਪੂਰਾ ਪੂਰੀ ਵਿੱਚ ਦਾ- ਲਾ ਕੇ ਦਿਖਾਉਣਾ, ਇਹਦੇ ਵਿੱਚ ਆਪਾਂ ਪੂਰਾ ਪੂਰੀ ਤਰ੍ਹਾਂ ਦਿਖਾਵਾਂਗੇ ਫਰਸ਼ ਲੱਗਿਆ ਹੋਇਆ। ਧੰਨਵਾਦ ਜੀ ਸਭ ਦਾ।